ਸ਼੍ਰੋਮਣੀ Akali Dal ਦੀ ਰੈਲੀ ਨੂੰ ਲੈ ਕੇ ਫਰੀਦਕੋਟ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ। ਸ਼੍ਰੋਮਣੀ Akali Dal ਦੀ ਅੱਜ ਹੋਣ ਵਾਲੀ ਰੈਲੀ ਨੂੰ ਲੈ ਕੇ ਫਰੀਦਕੋਟ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ। ਪੁਲਿਸ ਵੱਲੋਂ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਾਹਨ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਰਕਾਰ ਨੇ ਪਹਿਲਾਂ ਇਸ ਰੈਲੀ ਨੂੰ ਰੱਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਮਾਮਲਾ ਹਾਈ ਕੋਰਟ ਕੋਲ ਪਹੁੰਚਿਆ। ਹਾਈ ਕੋਰਟ ਨੇ ਇਸ ਉੱਤੇ ਆਪਣਾ ਫੈਸਲਾ ਸੁਣਾਉਂਦਿਆਂ ਸ਼੍ਰੋਮਣੀ Akali Dal ਨੂੰ ਰੈਲੀ ਕਰਨ ਦੀ ਮਨਜ਼ੂਰੀ ਦੇ ਦਿੱਤੀ।
ਅੱਜ ਜਿਹੜੀ ਰੈਲੀ ਇੱਥੇ ਫਰੀਦਕੋਟ ਦੇ ਵਿੱਚ Akali Dal ਵੱਲੋਂ ਰੱਖੀ ਗਈ ਹੈਗੀ ਆ, ਜਿਹੜੀ ਰੈਲੀ ਨੂੰ ਵਿਘਨ ਪਾਉਣ ਲਈ ਕਈ ਸ਼ਰਾਰਤੀ ਅਨਸਰਾਂ ਨੇ ਕੋਈ ਆਪਣੇ ਪਲਾਨ ਜਿਹੜੇ ਉਹਨਾਂ ਨੇ ਮਨਸੂਬੇ ਜਿਹੜੇ ਰੱਖੇ ਆ ਵੀ ਇਹਨੂੰ ਕਿਸੇ ਤਰ੍ਹਾਂ ਫਲੋਪ ਕਰ ਦਈਏ, ਲਾਅ ਐਂਡ ਆਰਡਰ ਦੀ ਜਿਹੜੇ ਹਾਲਾਤ ਉਹ ਖਰਾਬ ਕਰੀਏ, ਲੋਕਾਂ ਦਾ ਨੁਕਸਾਨ ਕਰੀਏ, ਉਹਦੇ ਲਈ ਸਾਡੀ ਫੋਰਸ ਜਿਹੜੀ ਆ ਉਹ ਪੂਰੀ ਤਰ੍ਹਾਂ ਤਿਆਰ ਆ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾਵਾਂ ਨਹੀਂ ਹੋਣ ਦਿੱਤੀ ਜਾਊਗੀ ਔਰ ਪਬਲਿਕ ਨੂੰ ਪੂਰਾ ਵਿਸ਼ਵਾਸ ਦਿਵਾਇਆ ਜਾਂਦਾ ਵਾ ਵੀ ਉਹਨਾਂ ਦੀ ਜਾਨ ਤੇ ਮਾਲ ਦੀ ਰਾਖੀ ਲਈ ਅਸੀਂ ਖੜ੍ਹੇ ਹਾਂ। ਅਸੀਂ ਡਿਊਟੀ ਲਈ ਦਿਨ ਰਾਤ ਸਾਡੇ ਜਵਾਨ ਖੜ੍ਹੇ ਆ ਡਿਊਟੀ ਕਰਨ ਲਈ। ਉਹ ਬਿਲਕੁਲ ਨਿਸ਼ਚਿਤ ਹੋ ਜਾਣ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਬਹੁਤ ਵਧੀਆ ਤਰੀਕੇ ਨਾਲ ਸਾਰਾ ਮੈਨੇਜ ਕੀਤਾ ਹੈਗਾ, ਸਾਰਿਆਂ ਦੀਆਂ ਡਿਊਟੀਆਂ ਸਾਰੇ ਕਵਰ ਕੀਤਾ ਪਿਆ, ਫਰੀਦਕੋਟ, ਕੋਟਕਪੂਰਾ, ਜੈਤੋ ਸਾਰਾ ਕੁਛ।